ਜੀ, ਇੱਥੇ ਸਵਾਲ ਹੈ ਵੀ ਕਾਨੂੰਨ ਤੋਂ ਡੰਡਾ ਮਾਰਨਾ ਕਿਹਨੇ ਹੈ? ਉਹ ਕਾਨੂੰਨ ਦੇ ਵਿੱਚ ਤਾਂ ਉਹੀ ਅ, ਬਣੇ ਬੈਠੇ ਨੇ। ਸਰਕਾਰ ਜਿਹਦੀ ਬਣਦੀ ਹੈ, ਉਹਨੇ ਆਪਣੇ ਵਿਧਾਇਕ ਨੂੰ ਖੁੱਲ੍ਹ ਦੇਣੀ ਹੈ, ਵਿਧਾਇਕ ਨੇ ਆਪਣੇ ਜਿਹੜੇ ਛੁੱਟਭਈਏ ਅੱਗੇ ਰੱਖੇ ਹੋਏ ਨੇ, ਉਹਨਾਂ ਨੂੰ ਖੁੱਲ੍ਹ ਦੇਣੀ ਹੈ। ਪਿੰਡਾਂ ਦੇ ਪਿੰਡ ਇੱਥੇ ਨਕਲੀ ਸ਼ਰਾਬਾਂ ਬਣਾ ਰਹੇ ਨੇ, ਵੇਚ ਰਹੇ ਨੇ। ਇਹ ਪੂਰੀ ਦੀ ਪੂਰੀ ਉੱਥੋਂ ਦੀ ਇੱਕ ਲੋਕਲ ਲੈਵਲ ਦੀ ਇਕਨੋਮੀ ਨੂੰ ਸਪੋਰਟ ਕਰਦਾ ਹੈ। ਆਪਾਂ ਜਿਸ ਦੁਨੀਆ ਦੇ ਵਿੱਚ ਰਹਿ ਕੇ ਗੱਲਾਂ ਕਰਦੇ ਹਾਂ, ਚਾਹੇ ਅਸੀਂ ਚੰਡੀਗੜ੍ਹ 'ਚ ਬੈਠ ਕੇ ਪੱਤਰਕਾਰ ਗੱਲ ਕਰ ਰਹੀ ਹੈ, ਚਾਹੇ ਕੋਈ ਕਿਤੇ ਬੈਠ ਰਿਹਾ ਹੋਵੇ, ਲੇਕਿਨ the fact of the matter is, ਤੁਸੀਂ ਆ ਜਿਹੜਾ ਸਿੱਧਵਾਂ ਬੇਟ ਵਾਲਾ ਇਲਾਕਾ, ਲੁਧਿਆਣੇ ਤੋਂ ਅੱਗੇ ਫਿਰੋਜ਼ਪੁਰ ਤੱਕ ਚੈੱਕ ਕਰ ਲਓ ਜਰਾ, ਜਿਹੜਾ ਦਰਿਆ ਦੇ ਕੰਢੇ ਕੰਢੇ ਚੱਲਦਾ ਹੈ। ਇੱਧਰ ਆਪਾਂ ਇਹ ਸਾਰੇ ਇਲਾਕੇ ਜਿੱਥੇ ਉਹਨੂੰ ਹੂਜ ਟ੍ਰੈਜਡੀ ਹੋਈ, ਉਹਦੀ ਗੱਲ ਕਰ ਰਹੇ ਹਾਂ। ਅ, ਇਹ ਇਹ ਆਵਾ ਉੱਤਿਆ ਪਿਆ ਹੈਗਾ। ਇਹਦੇ ਵਿੱਚ ਕੱਲੇ ਕੱਲੀਆਂ ਸਰਕਾਰਾਂ ਦਾ ਤਾਂ ਚਲੋ ਦੋਸ਼ ਹੈ ਹੀ ਹੈ ਜਿਨ੍ਹਾਂ ਨੇ, ਮੈਂ ਇੱਥੇ ਇਸ ਵੀ ਚੀਜ਼ ਨੂੰ ਐਕਨੋਲੇਜ ਕਰਦਾ ਹਾਂ ਕਿਉਂਕਿ ਮੈਂ ਲਗਾਤਾਰ ਇਹਨਾਂ ਦੇ ਟਵਿੱਟਰ ਫੀਡ ਫੋਲੋ ਕਰਦਾ ਰਹਿਣਾ। ਪੁਲਿਸ ਮਹਿਕਮਾ ਜਿਹੜਾ ਹੈ, ਉਹ ਲਾਹਣ ਫੜਦਾ ਵੀ ਹੈ। ਐਕਸਾਈਜ਼ ਟੈਕਸੇਸ਼ਨ ਮਹਿਕਮਾ ਲਾਹਣ ਦੀਆਂ ਜਦੋਂ ਦਰਿਆ ਦੇ ਵਿੱਚੋਂ ਜਾਂ ਕਿਸੇ ਟੋਭੇ ਦੇ ਵਿੱਚੋਂ ਉਹਨਾਂ ਨੇ ਪਾ ਪਾ ਕੇ ਰੱਖਿਆ ਹੁੰਦਾ ਹੈ ਸ਼ਰਾਬ ਦੀਆਂ ਪੈਕਟਾਂ ਨੂੰ, ਵੱਡੇ ਵੱਡੇ ਜਿਹੜੇ ਅ, ਥੈਲੇ ਹੁੰਦੇ ਨੇ, ਉਹਨਾਂ 'ਚ ਉਹ ਦੱਬ ਕੇ ਰੱਖਦੇ ਨੇ ਜਿਹੜੇ ਸ਼ਰਾਬਾਂ ਬਣਾਉਂਦੇ ਨੇ ਇਸ ਤਰੀਕੇ ਨਾਲ। ਉਹ ਲਾਹਣ ਫੜੀ ਵੀ ਜਾਂਦੀ ਹੈ, ਐਕਸਾਈਜ਼ ਟੈਕਸੇਸ਼ਨ ਮਹਿਕਮੇ ਦੀ ਦਬਿਸ਼ ਵੀ ਰਹਿੰਦੀ ਹੈ, ਛਾਪੇਮਾਰੀ ਵੀ ਚੱਲਦੀ ਰਹਿੰਦੀ ਹੈ, ਲੇਕਿਨ ਇਸ ਦੇ ਬਾਵਜੂਦ ਇਹ ਕੰਮ ਰੁਕ ਨਹੀਂ ਪਾ ਰਿਹਾ ਕਿਉਂਕਿ ਉਹਦੇ ਪਿੱਛੇ ਪੋਲੀਟੀਕਲ ਪੇਟਰੇਜ ਹੈ।